ਸਤਿ ਪਿਆਲਾ ਸਾਰਿਆਂ ਨੂੰ ਪਹਿਲਾਂ ਜੀ ਆਇਆਂ ਨੂੰ ਅਸਲਾਮੁਅਲੈਕੁਮ ਸਤਿ ਸ਼੍ਰੀਕਾਲ ਤੇ ਨਮਸਕਾਰ ਤੇ ਅੱਜ ਹੈ ਮੇਰੇ ਕੋਲ ਗੁਰਮੁਖੀ ਵਿਸਤਾਰ ਡਾਕਟਰ ਕਲਿਆਣ ਸਿੰਘ ਕਲਿਆਣ ਦੀ ਉਹ ਕਿਤਾਬ ਜਿਹੜੀ ਤੁਸੀਂ ਸਾਰੇ ਮੇਰੇ ਤੋਂ ਪੁੱਛ ਰਹੇ ਸੀ ਕਿ ਇਹ ਕਿੱਥੋਂ ਸਾਨੂੰ ਲੱਭੇਗੀ ਅੱਛਾ ਇਹ ਦੱਸਣ ਤੋਂ ਪਹਿਲਾਂ ਕਿ ਇਹ ਕਿਤਾਬ ਤੁਹਾਨੂੰ ਕਿਵੇਂ ਲੱਭਣੀ ਹੈ ਮੈਂ ਥੋੜਾ ਜਿਹਾ ਤੁਹਾਨੂੰ ਨਾ ਮੈਂ ਸੋਚ ਰਹੀ ਸਾਂ ਕਿ ਮੈਂ ਇਸ ਵੀਡੀਓ ਦੁਬਾਰੇ ਨਾ ਤੁਹਾਨੂੰ ਥੋੜੀ ਜੀ ਜਾਣਕਾਰੀ ਦਵਾ ਗੁਰਮੁਖੀ ਦੇ ਇਤਿਹਾਸ ਬਾਰੇ ਤੇ ਥੋਕੇ ਤੇ ਗੁਰਮੁਖੀ ਦਾ ਜਿਹੜਾ ਇਹ ਹਿਸਾਬ ਕਿਤਾਬ ਹੈ ਲੈਂਦੇ ਪੰਜਾਬ 'ਚ ਉਹ ਕੀ ਹੈ ਕਿਉਂਕਿ ਨਾਲ ਲੈਂਗੇ ਦੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਇਹ ਗੁਰਮੁਖੀ ਜਿਹੜੀ ਲਿਪੀ ਹੈ ਇਹਦਾ ਐ ਸਿਰਫ ਕੋਈ ਕਿਸੇ ਧਰਮ ਦੇ ਨਾਲ ਨਹੀਂ ਹੈ ਇਹ ਪੰਜਾਬੀਆਂ ਦੀ ਸਾਂਝੀ ਲਿਪੀ ਹੈ ਤੇ ਦੂਜੀ ਗੱਲ ਹੈ ਵੇ ਕਿ ਚੜ੍ਹਦੇ ਪੰਜਾਬ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਅਸੀਂ ਪੰਜਾਬੀ ਜਿਹੜਾ ਲਿਖਨੇ ਅਸੀਂ ਕਿਵੇਂ ਲਿਖਨੇ ਆ ਤੇ ਮੈਂ ਕਿਹਾ ਚਲੋ ਐਸੇ ਵੀਡੀਓ ਦੁਆਰੇ ਤੁਹਾਨੂੰ ਜਾਣਕਾਰੀ ਦਿੰਨੇ ਆ ਅਸੀਂ ਥੋੜੀ ਜੀ ਗੁਰਮੁਖੀ ਦੇ ਬਾਰੇ 'ਚ ਥੋੜੀ ਜੀ ਇਸ ਕਾਇਦੇ ਬਾਰੇ ਤੇ ਥੋੜੀ ਜੀ ਇਹਨਾਂ ਦੇ ਜਿਹੜੇ ਲੇਖਕ ਨੇ ਡਾਕਟਰ ਕਲਿਆਨ ਸਿੰਘ ਕਲਿਆਨ ਤੇ ਉਹਨਾਂ ਦੀਆਂ ਜਿਹੜੀਆਂ ਹੋਰ ਵੀ ਕਿਤਾਬਾਂ ਨੇ ਜਿਹੜੀਆਂ ਪੰਜਾਬੀ ਵਿੱਚ ਪੰਜਾਬੀ ਦੇ ਬਾਰੇ ਪੰਜਾਬੀ ਨੂੰ ਵਧਾਵਾ ਦੇਣ ਵਾਸਤੇ ਉਹ ਵੀ ਉਹਨਾਂ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਅੱਛਾ ਸਭ ਤੋਂ ਪਹਿਲੇ ਇਹ ਵੀ ਕਿ ਡਾਕਟਰ ਕਲਿਆਨ ਸਿੰਘ ਕਲਿਆਨ ਜਿਹੜੇ ਨੇ ਨਾ ਬਹੁਤ ਵੱਡਾ ਨਾਂ ਨੇ ਪੰਜਾਬੀ ਲਿਟਰੇਚਰ 'ਚ ਤੇ ਸਾਡੇ ਲੈਣ ਦੇ ਪੰਜਾਬ ਦੇ ਤੇ ਮੇਰੀ ਮੁਲਾਕਾਤ ਉਹਨਾਂ ਦੇ ਨਾਲ ਇਸ ਤਰ੍ਹਾਂ ਹੋਈ ਸੀ ਕਿ ਮੈਂ ਉਹਨਾਂ ਦੇ ਨਾਲ ਬੈਠੀ ਸਾਂ ਕਾਨਫਰੈਂਸ ਤੇ ਜਿਹੜੀ ਹੋਈ ਹੈ ਡਾਕਟਰ ਸੌਰੀ ਅਹਿਮਦ ਰਜ਼ਾ ਸਾਹਿਬ ਨੇ ਕਰਾਈ ਸੀ ਕਜ਼ਾਫੀ ਸਟੇਡੀਅਮ 'ਚ ਅਮ ਲਾਹੌਰ ਚ ਦਸੰਬਰ ਚ ਤੇ ਮੈਂ ਉਸ ਵੇਲੇ ਲਾਈਵ ਕਰਕੇ ਬੈਠੀ ਸੀ ਆਪਣਾ ਟਿਕਟੌਕ ਦੇ ਉੱਤੇ ਤੇ ਲੋਕਾਂ ਨੂੰ ਲਾਈਵ ਬਰਾਹ ਰਾਸ ਵਿਖਾ ਰਹੀ ਸੀ ਮੈਂ ਕਿ ਕਾਨਫਰੈਂਸ ਹੋ ਰਹੀ ਹੈ ਲਾਹੌਰ ਚ ਤੇ ਦੁਨੀਆ ਭਰ ਤੋਂ ਸਾਡੇ ਲੋਕ ਆਏ ਨੇ ਆ ਪੰਜਾਬੀ ਆਏ ਨੇ ਜੁੜੇ ਨੇ ਤੇ ਬਹੁਤ ਵਧੀਆ ਤੇ ਵੰਸਵੰਨੀਆਂ ਤੇ ਕਹਿਣਾ ਚਾਹੀਦਾ ਨਾ ਚਾਰ ਕੱਠ ਹੋਏ ਨੇ ਤੇ ਬਹੁਤ ਵਧੀਆ ਗੱਲਾਂ ਹੋ ਰਹੀਆਂ ਨੇ ਤੇ ਮੈਂ ਜਦੋਂ ਲਾਈਵ ਕਰ ਰਹੀ ਸਾਂ ਤੇ ਮੈਂ ਕੋਸ਼ਿਸ਼ ਉਸ ਵੇਲੇ ਮੈਂ ਨਵੀਂ ਨਵੀਂ ਗੁਰਮੁਖੀ ਦੇ ਦਾ ਸਾਰੇ ਅੱਖਰ ਸਿੱਖੇ ਸੀ ਮਾਤਰਾਵਾਂ ਤੇ ਉਹ ਮੈਨੂੰ ਇੰਨੀਆਂ ਨਹੀਂ ਕੀ ਕਹਿੰਦੇ ਨੇ ਨਾ ਮਾਤਰਾਵਾਂ ਆਂਦੀਆਂ ਸੀ ਤੇ ਮੈਂ ਨਾ ਧੰਨਵਾਦ ਲਿਖਣਾ ਚਾਹ ਰਹੀ ਸਾਂ ਗੁਰਮੁਖੀ 'ਚ ਨਾ ਕਿਸੇ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੀ ਸਾਂ ਉਸ ਵੇਲੇ ਉਸ ਵੇਲੇ ਮੈਨੂੰ ਨਹੀਂ ਆਂਦੀ ਸੀ ਲਿਖਣੀ ਤੇ ਨਾਲ ਮੇਰੀ ਡਾਕਟਰ ਕਲਿਆਨ ਸਿੰਘ ਬੈਠੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਪਲੀਜ਼ ਤੁਸੀਂ ਦੱਸ ਸਕਦੇ ਹੋ ਇਹ ਧੰਨਵਾਦ ਕਿਸ ਤਰ੍ਹਾਂ ਲਿਖਣਾ ਹੈ ਉਹਨਾਂ ਨੇ ਮੈਨੂੰ ਵਿਖਾਇਆ ਕਿ ਧੰਨਵਾਦ ਕਿਸ ਤਰ੍ਹਾਂ ਲਿਖਣਾ ਹੈ ਤੇ ਨਾਲੇ ਦਿੱਤਾ ਹੈ ਕਾਇਦਾ ਤੇ ਇਹ ਦੇਖੋ ਮਰਾ স্পੈਸ਼ਲ ਕਾਇਦਾ ਮੇਰੇ ਵਾਸਤੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਖਰਸ਼ਾ ਮੁਖੀ ਚ ਲਿਖਿਆ ਹੈ ਡਾਕਟਰ ਮਾਰੀਆ ਜੀ ਹੋਰਾ ਲਈ ਤੇ ਫਿਰ ਡੇਟ ਵੀ ਹੈ 21 ਦਸੰਬਰ ਦੀ ਤੇ ਇਹ ਮੇਰੇ ਵਾਸਤੇ ਮੈਨਾ ਕਹਿਣਾ ਚਾਹੀਦਾ ਨਾ ਕਿ ਬਹੁਤ ਹੀ ਕੀਮਤੀ ਤੇ ਅਨਮੋਲ ਜਿਹਾ ਇੱਕ ਤੋਹਫਾ ਹੈ ਪਰ ਐ ਮੈਨੀ ਦੇ ਸਕਦੀ ਸੌਰੀ ਤੇ ਤੁਹਾਨੂੰ ਆ ਆਪਣਾ ਆਪਣਾ ਜਿਹੜਾ ਨਾ ਆਪ ਦਾ ਲੈਣਾ ਪੈਣਾ ਤੇ ਉਹਦੇ ਵਾਸਤੇ ਡਾਕਟਰ ਕੁਲਿਆਨ ਸਿੰਘ ਕਲਿਆਨ ਦੇ ਜਿਹੜੇ ਸੋਸ਼ਲ ਮੀਡੀਆ ਪ੍ਰੋਫਾਈਲ ਨੇ ਉਹ ਉਹਨਾਂ ਦੇ ਲਿੰਕ ਅਤੇ ਉਹਨਾਂ ਨੂੰ ਮੈਂ ਟੈਗ ਕਰਦਾ ਕਿ ਇਸ ਵੀਡੀਓ ਚ ਤੇ ਤੁਸੀਂ ਆਪ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ ਕਿ ਕਿਵੇਂ ਤੁਸੀਂ ਇਹ ਕਾਇਦਾ ਲੈਣਾ ਦੂਜੀ ਗੱਲ ਐ ਵੀ ਕਿ ਇਹ ਕਾਇਦਾ ਸ਼ਾਮੁਖੀ ਜਿਨ੍ਹਾਂ ਨੂੰ ਆਂਦੀ ਹੈ ਉਹਨਾਂ ਦੇ ਵਾਸਤੇ ਖਾਸ ਤੌਰ ਤੇ ਬਣਾਇਆ ਗਿਆ ਕਿ ਉਹ ਗੁਰਮੁਖੀ ਸਿੱਖ ਲੈਣ ਪਰ ਮੇਰਾ ਨਹੀਂ خیال ਕਿ ਜਿਹੜੇ ਇਸ ਤੋਂ ਸ਼ਾਮੁਖੀ ਸਿੱਖਣਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਹੋਣੀ ਕੋਈ ਆ ਕੋਈ ਇਸ਼ੂ ਹੋਣਾ ਤੁਸੀਂ ਇਸ ਤੋਂ ਸ਼ਾਮੁਖੀ ਵੀ ਸਿੱਖ ਸਕਦੇ ਹੋ ਜੇ ਤੁਹਾਨੂੰ ਗੁਰਮੁਖੀ ਆਲਰੇਡੀ ਆਂਦੀ ਹੈ ਨਾਟ ਅ ਪ੍ਰੋਬਲਮ ਇੱਕ ਹੋਰ ਗੱਲ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਜਿਹੜੀ ਮੈਂ ਜਦੋਂ ਕਾਇਦਾ ਸਟਾਰਟ ਕੀਤਾ ਸੀ ਮੈਨੂੰ ਪਤਾ ਲੱਗੀ ਕੋ ਸਾਨੂੰ ਤਾਂ ਇਹ ਦੱਸਿਆ ਜਾਂਦਾ ਹੈ ਕਿ ਗੁਰਮੁਖੀ ਜਿਹੜੀ ਲਿਪੀ ਹੈ ਉਹ ਗੁਰੂ ਅੰਗਦ ਦੇਵ ਜੀ ਨੇ ਬਣਾਈ ਲੈਂਡਸਕ੍ਰਿਪਟ ਤੋਂ ਉਸ ਤੋਂ ਪਹਿਲੇ ਉਹਦਾ ਕੋਈ ਨਾਮ ਨਿਸ਼ਾਨ ਜਾਂ ਸਿਰਾ ਨਹੀਂ ਲੱਭਦਾ ਜਿਹੜੀ ਗੱਲ ਠੀਕ ਨਹੀਂ ਐ ਭ ਵੀ ਦੇ ਪ੍ਰਚਾਰਕ ਤੇ ਕੰਮ ਕਰਨ ਵਾਲੇ ਨੇ ਜਿਵੇਂ ਡਾਕਟਰ ਨਬੀਲਾ ਨੇ ਉਹਨਾਂ ਦੀ ਵੀ ਜਿਹੜੀ ਰਿਸਰਚ ਹੈ ਕਹਿੰਦੀ ਹੈ ਕਿ 10ਵੀਂ ਸਦੀ ਤੋਂ ਤੁਹਾਨੂੰ ਗੁਰਮੁਖੀ ਦੇ ਉਹ ਲੱਭਦੇ ਨੇ ਸਿਰਾ ਸਿਰਾ ਲੱਭਦਾ ਹੈ ਮਤਲਬ ਕਹਿਣ ਦਾ ਮਕਸਦ ਹੈ ਵੇ ਕਿ ਜਿਹੜਾ ਲਿੰਡਾ ਸਕ੍ਰਿਪਟ ਤੋਂ ਬਣਾਈ ਉਹ ਲਿੰਡਾ ਸਕ੍ਰਿਪਟ ਤੇ ਕਾਫੀ ਪੁਰਾਣਾ ਹੈ ਨਾ ਸ਼ਾਹ ਮੁਖੀ ਤੋਂ ਵੀ ਪੁਰਾਣਾ ਹੈ ਠੀਕ ਹੈ ਜੀ ਤੇ ਉਹਦੇ 'ਚ ਜਿਹੜੀ ਸ਼ਬਦਾਵਲੀ ਹੈ ਜਿਹੜੀ ਅਸੀਂ ਸਪੈਲਿੰਗਸ ਕਹਿੰਦੇ ਹੋ ਡਿਕਸ਼ਨ ਕਹਿੰਦੇ ਹੋ ਉਹ ਬਹੁਤ ਪਹਿਲਾਂ ਦੀ ਹੀ ਜਿਹੜੀ ਨਾ ਉਹ ਹੈ ਸੀ ਇਹ ਕਿਵੇਂ ਤੁਸੀਂ ਜੇ ਤੁਸੀਂ ਕੋਈ ਆਨੰਦ ਲਿਖਣਾ ਹੈ ਜਾਂ ਤੁਸੀਂ ਵਿਚਾਰ ਲਿਖਣਾ ਹੈ ਤੇ ਉਹ ਕਿਸ ਤਰ੍ਹਾਂ ਲਿਖਣਾ ਹੈ ਉਹ ਬਹੁਤ ਪੁਰਾਣੀ ਐਗਜ਼ਿਸਟ ਕਰਦੀ ਸੀ ਪੁਰਾਣੀ ਹੀ ਹੈ ਇਹ ਗੱਲ ਬਾਤ ਨਵੀਂ ਗੱਲ ਨਹੀਂ ਹੈ ਬਸ ਉਹ ਗੁਰੂ ਅੰਗਦ ਦੇਵ ਜੀ ਨੇ ਉਹਨੂੰ ਇੱਕ ਕਹਿਣਾ ਫਾਈਨਲ ਫਾਰਮ ਦਿੱਤੀ ਇੱਕ ਕੇ ਹੋਣ ਜਿਹੜਾ ਨਾ ਐ ਇਸ ਤਰ੍ਹਾਂ ਤੁਸੀਂ ਲਿਖੋ ਤੇ ਇਹ ਵਧੀਆ ਹੋਏਗਾ ਕਾਜ਼ ਉਹਨਾਂ ਨੂੰ ਪਤਾ ਸੀ ਕਿ ਬਹੁਤ ਅਰਸੇ ਤੋਂ ਲਿੰਡਾ ਸਕ੍ਰਿਪਟ ਹੀ ਚੱਲਦਾ ਆ ਰਿਹਾ ਹੈ ਪੰਜਾਬ 'ਚ ਤੇ ਫਿਰ ਸ਼ਾਮੁਖੀ ਆ ਗਈ ਉਹਦੇ ਵਿੱਚ ਵੀ ਕਾਫੀ ਵਜੂਹਾਂ ਹਨ ਕਿ ਸ਼ਾਮੁਖੀ ਆਈ ਕਿਉਂ ਕਿ ਉਹ ਜਿਹੜੇ ਲਿਖਣ ਵਾਲੇ ਸੀ ਉਹਨਾਂ ਨੂੰ ਫਾਰਸੀ ਆਲਰੇਡੀ ਆਂਦੀ ਸੀ ਫਿਰ ਉਹ ਸਰਕਾਰ ਦੀ ਬੋਲੀ ਫਾਰਸੀ ਸੀ ਤੇ ਉਹਨਾਂ ਦੇ ਵਾਸਤੇ ਫਾਰਸੀ ਅਰਬੀ ਬੇਸਿਕਲੀ ਸ਼ਾਮੁਖੀ ਜਿਹੜਾ ਲਿਪੀ ਹੈ ਉਹ ਫਾਰਸੀ ਤੇ ਅਰਬੀ ਲਿਪੀ ਤੋਂ ਹੈ ਠੀਕ ਹੈ ਪਰ ਜੋ ਅਰੈਬਿਕ ਤੁਸੀਂ ਉਹਨੂੰ ਕਹਿੰਦੇ ਨੇ ਤੇ ਉਹਦਾ ਜਿਹੜਾ ਲਿਖਣ ਦਾ ਵੱਲ ਹੈ ਉਹਨੂੰ ਨਸਤਾਲਿਕ ਕਹਿੰਦੇ ਨੇ ਪਰ ਉਹ ਬੇਸਿਕਲੀ ਲਿਪੀ ਸ਼ਾ ਸ਼ਾ ਮੁਖੀ ਹੈ ਨਾ ਤੇ ਉਹਦੀ ਵਜ੍ਹਾ ਹੈ ਬਣੀ ਕਿ ਉਹਨਾਂ ਨੂੰ ਆਲਰੇਡੀ ਆਉਂਦੀ ਸੀ ਫਾਰਸੀ ਅਰਬੀ ਉਹਨਾਂ ਨੇ ਪੜ੍ਹਨੀ ਵੀ ਹੋਣਦੀ ਸੀ ਤੇ ਉਹਨਾਂ ਨੇ ਕਹ ਚਲੋ ਇਹਦੇ ਚੀਜ਼ ਅਸੀਂ ਪੰਜਾਬੀ ਲਿਖ ਲੈਨੇ ਆ ਪਰ ਉਹ ਸ਼ਾ ਮੁਖੀ ਜਿਹੜੀ ਹੈ ਨਾ ਉਹ ਭਰਪੂਰ ਲਿਪੀ ਨਹੀਂ ਹੈ ਪੰਜਾਬੀ ਵਾਸਤੇ ਗੁਰਮੁਖੀ ਜਿਹੜੀ ਹੈ ਉਹ ਭਰਪੂਰ ਲਿਪੀ ਹੈ ਸਿਰਫ ਮਸਲਾ ਰੋਲਾ ਜਿਹੜਾ ਉਹ ਇਹ ਬਣਿਆ ਕਿ ਅਸੀਂ ਗੁਰਮੁਖੀ ਨੂੰ ਜੋੜਤਾ ਧਰਮ ਨਾਲ ਜਦ ਕਿ ਕੋਈ ਵੀ ਬੋਲੀ ਜਾਂ ਕੋਈ ਵੀ ਜਿਹੜੀ ਲਿਪੀ ਹੁੰਦੀ ਉਹਦਾ ਧਰਮ ਦੇ ਨਾਲ ਕੋਈ ਉਹ ਸਿਰ ਮੱਥਾ ਨਹੀਂ ਹੁੰਦਾ ਜਿਵੇਂ ਮੁਸਲਮਾਨਾਂ ਦੀ ਕਿਤਾਬ ਅਰਬੀ ਜਿਹੇ ਹੈ ਪਰ ਅਰਬੀ ਜਿਹੜੀ ਬੋਲੀ ਤੇ ਲਿਪੀ ਹੈ ਹਜ਼ਾਰਾਂ ਸਾਲ ਤੋਂ ਹੈ ਤੇ ਉਹਨੂੰ ਬੋਲਣ ਵਾਲੇ ਵਰਤਨ ਵਾਲੇ ਸਿਰਫ ਮੁਸਲਮਾਨ ਨਹੀਂ ਨੇ ਉਹ Hindu ਵੀ ਨੇ ਉਹ ਅਰਬ ਦੇ ਇਸਾਈ ਵੀ ਨੇ ਅਰਬ ਦੇ ਯਹੂਦੀ ਵੀ ਨੇ ਅਰਬ ਅਰਬ ਦੇ ਜਿਹੜੇ ਕਿਸੇ ਵੀ ਰੱਬ ਨੂੰ ਨਹੀਂ ਮੰਨਦੇ ਉਹ ਵੀ ਨੇ ਤੇ ਉਸ ਤਰ੍ਹਾਂ ਗੁਰਮੁਖੀ ਜਿਹੜੀ ਹੈ ਨਾ ਉਹ ਪੰਜਾਬ ਦੀ ਲਿਪੀ ਹੈ ਉਹਨੂੰ ਠੀਕ ਹੈ ਗੁਰਬਾਣੀ ਬੇਸ਼ੱਕ ਗੁਰਮੁਖੀ ਚ ਹੈ ਪਰ ਉਹਦਾ ਮਤਲਬ ਇਹ ਹਰਗिज ਨਹੀਂ ਕਿ ਇਹ ਇਹ ਧਰਮ ਦੇ ਨਾਲ ਸਿਰਫ ਸਿਰਫ ਸਿੱਖ ਜਿਹੜੇ ਨੇ ਨਾ ਉਹਨਾਂ ਨੂੰ ਹੀ ਆਣੀ ਚਾਹੀਦੀ ਕਿਸੇ ਹੋਰ ਨਹੀਂ ਨਿਗਾਣੀ ਚਾਹੀਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਗੁਰਮੁਖੀ ਪੰਜਾਬੀ ਦੀ ਭਰਪੂਰ ਲਿਪੀ ਹੈ ਐਦੇ ਬਗੈਰ ਤੁਸੀਂ ਪੰਜਾਬੀ ਨੂੰ ਜੇ ਤੁਸੀਂ ਸੋਨਾ ਤੇ ਜਿਹੜੇ ਪੰਜਾਬੀ ਦੇ ਜਿਹੜੇ ਅੱਖਰ ਨੇ ਸੋਨੇ ਸੁਨੱਖੇ ਅੱਖਰ ਉਹਨਾਂ ਤੋਂ ਉਹਨਾਂ ਦੇ ਨਾਲ ਤੁਸੀਂ ਜਸਟਿਸ ਨਹੀਂ ਕਰ ਸਕਦੇ ਇਨਸਾਫ ਨਹੀਂ ਕਰ ਸਕਦੇ ਗੁਰਮੁਖੀ ਵਰਤੇ ਬਗੈ ਸ਼ਾਮੁਖੀ ਚ ਤੁਸੀਂ ਲਿਖ ਸਕਦੇ ਹੋ ਕਾਫੀ ਹੱਦ ਤੱਕ ਤੇ ਕਾਫੀ ਕਾਫੀ ਲਿਟਰੇਚਰ ਜਿਹੜਾ ਸਾਡੇ ਜਿਹੜੀ ਸੁਖਨ ਵਰ ਹੋਏ ਨੇ ਸੂਫੀ ਕਲਾਮ ਜਿਹੜਾ ਉਹ ਲਿਖਿਆ ਗਿਆ ਪਰ ਗੁਰਮੁਖੀ ਜਿਹੜੀ ਹੈ ਨਾ ਉਹ ਇੱਕ ਭਰਪੂਰ ਲਿਪੀ ਹੈ ਪੰਜਾਬੀ ਬੋਲੀ ਵਾਸਤੇ ਅੱਜ ਮੈਂ ਇਹ ਗੱਲ ਕਰਨਾ ਚਾਹਾਂਗੀ ਕਿ ਗੁਰਮੁਖੀ ਦਾ ਕੀ ਹਿਸਾਬ ਕਿਤਾਬ ਲੈਂਦੇ ਪੰਜਾਬ 'ਚ ਚੜ੍ਹਦੇ ਪੰਜਾਬ ਵਾਲੇ ਸੋਚਦੇ ਨੇ ਕਿ ਗੁਰਮੁਖੀ ਸ਼ਾਇਦ ਕਿਸੇ ਨੂੰ ਆਉਂਦੀ ਨਹੀਂ ਲੈਂਦੇ ਪੰਜਾਬ 'ਚ ਕੋਈ ਹੈ ਨਹੀਂ ਕਾਫੀ ਸਾਰੇ ਜੀ ਸਾਡੇ ਲੋਕ ਨੇ ਇੱਥੇ ਉਮ ਜਿਹੜੇ ਗੁਰਮੁਖੀ ਚ ਲਿਖ ਲੈਂਦੇ ਨੇ ਤੇ ਇਹ ਹਮੇਸ਼ਾ ਤੋਂ ਇਸ ਤਰ੍ਹਾਂ ਚੱਲਦਾ ਆਇਆ ਹੈ ਕਿ ਗੁਰਮੁਖੀ ਅਮ ਅਗੇਨ ਮੈਂ ਇਹ ਗੱਲ ਕਰਾਂਗੀ ਮੜ ਮੜ ਕੇ ਮੈਂ ਉਹੀ ਗੱਲ ਕਰੀ ਕਿ ਧਰਮ ਦੇ ਨਾਲ ਕੋਈ ਅਦਾ ਤੱਲੋਕ ਵਾਸਤਾ ਨਹੀਂ ਹੁੰਦਾ ਸੀ ਗੋਰਿਆਂ ਦੇ ਆਉਣ ਤੋਂ ਪਹਿਲਾਂ ਮੁਸਲਮਾਨ ਵੀ ਗੁਰਮੁਖੀ ਚ ਲਿਖਦੇ ਹੁੰਦੇ ਸੀ ਤੇ ਸਰਦਾਰ ਸਿੱਖ ਵੀ ਜਿਹੜੇ ਨੇ ਨਾ ਉਹ ਸ਼ਾਮੁਖੀ ਚ ਲਿਖਦੇ ਹੁੰਦੇ ਸੀ ਠੀਕ ਹੈ ਇਹ ਹੁੰਦਾ ਸੀ ਦੂਜੀ ਗੱਲ ਹੈ ਕਿ ਸਾਡੇ ਪਾਸੇ ਲਹਿੰਦੇ ਪੰਜਾਬ ਚ ਜੇ ਤੁਸਾਂ ਨੇ ਐਮ ਫਿਲ ਪੀ ਐਚ ਡੀ ਕਰਨੀ ਹੈ ਪੰਜਾਬੀ ਚ ਤੇ ਤੁਹਾਨੂੰ ਗੁਰਮੁਖੀ ਮਸਟ ਮਸਟ ਆਣੀ ਚਾਹੀਦੀ ਤੇ ਜਿਨ੍ਹਾਂ ਨੇ ਵੀ ਗੁਰਮੁਖੀ ਚ ਪੀ ਐਚ ਡੀ ਕੀਤੀ ਸੌਰੀ ਪੰਜਾਬੀ ਚ ਪੀ ਐਚ ਡੀ ਕੀਤੀ ਉਹਨਾਂ ਸਾਰਿਆਂ ਨੂੰ ਗੁਰਮੁਖੀ ਆਂਦੀ ਹੈ ਤੇ ਬਾਕੀ ਕਾਫੀ ਸਾਰੇ ਲੋਕ ਜਿਹੜੇ ਸੁਖਨ ਵਰ ਹੈ ਕਵੀ ਨੇ ਪੋਇਟ ਨੇ ਉਹ ਸਿੱਖਦੇ ਵੀ ਨੇ ਅਮ ਤੇ ਉਸ ਤਰ੍ਹਾਂ ਚੜਦੇ ਪੰਜਾਬ 'ਚ ਵੀ ਲੋਕ ਨੇ ਜਿਹੜੇ ਸ਼ਾਮੁਖੀ ਜਿਹੜਾ ਨਾ ਉਹ ਸਿੱਖਦੇ ਨੇ ਤੇ ਉਹਨਾਂ ਨੂੰ ਆਉਂਦੀ ਹੈ ਤੇ ਲਿਪੀਆਂ ਦਾ ਰੋਲਾ ਨਾ ਬਣਾਓ ਬਸ ਪੰਜਾਬੀ ਬੋਲੋ ਤੇ ਪੰਜਾਬੀ ਲਿਖੋ ਤੇ ਮੈਂ ਡਾਕਟਰ ਕਲਿਆਣ ਸਿੰਘ ਜੀ ਦਾ ਜੀ ਹੋਰ ਜੀਡੀ ਉਹਨਾਂ ਦੀਆਂ ਕਿਤਾਬਾਂ ਨੇ ਨਾ ਉਹਨਾਂ ਨੇ ਮੈਨੂੰ ਖਾਸ ਕਿਆ ਸੀ ਸਨੇਹਾ ਭੇਜਿਆ ਸੀ ਉਹਨਾਂ ਨੇ ਵਟਸਐਪ ਦੁਆਰੇ ਕਿ ਪਲੀਜ਼ ਉਹ ਸਾਰਾ ਸਾਰੀ ਜਿਹੜੀ ਕਿਤਾਬਾਂ ਨੇ ਨਾ ਉਹਨਾਂ ਦਾ ਤੁਸੀਂ ਜ਼ਿਕਰ ਕਰਨਾ ਉਹਨਾਂ ਬਾਕੀ ਜਿਹੜੀਆਂ ਉਹਨਾਂ ਦੀਆਂ ਕਿਤਾਬਾਂ ਨੇ ਉਹ ਮੇਰੇ ਕੋਲ ਹੈ ਨਹੀਂ ਨੇ ਮੈਂ ਆਪ ਚਾਹਾਂਗੀ ਕਿ ਮੈਂ ਵੀ ਉਹਨਾਂ ਨੂੰ ਲਵਾਂ ਤੇ ਪੜਾਂ ਉਹਨਾਂ ਨੂੰ ਕਾਜ਼ ਇਹਦੇ ਵਿੱਚ ਵੀ ਗੁਰਮੁਖੀ ਦਾ ਉਸਤਾਦ ਜਿਹੜਾ ਕਾਇਦਾ ਇਹਦੇ ਵਿੱਚ ਬਹੁਤ ਵਧੀਆ ਜਾਣਕਾਰੀ ਹੈ ਗੁਰਮੁਖੀ ਇਤਿਹਾਸ ਬਾਰੇ ਤੇ ਇੱਕ ਜਿਹੜੀ ਪੰਜਾਬੀ ਲਹਿਰ ਤੇ ਪੰਜਾਬੀ ਬੋਲੀ ਦੇ ਵਾਸਤੇ ਜਿਹੜਾ ਕੰਮ ਹੋਇਆ ਤੇ ਉਹਨੂੰ ਅਡ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਉਹ ਸਾਰੀਆਂ ਗੱਲਾਂ ਉਹਨਾਂ ਨੇ ਬਹੁਤ ਸੋਹਣੇ ਤੇ ਸੁਥਰੇ ਤਰੀਕੇ ਨਾਲ ਨਾ ਦੱਸਿਆ ਨੇ ਉਹ ਕਹਿੰਦੇ ਨੇ ਨਾ ਦਰਿਆ ਨੂੰ ਖੂਜ਼ੇ ਚ ਬੰਦ ਕਰਨ ਵਾਲੀ ਗੱਲ ਕਿ ਬਹੁਤ ਕਮ ਸ਼ਬਦਾਂ ਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ ਤੇ ਮੈਂ ਜ਼ਰੂਰ ਚਾਹਨੀ ਹੈ ਕਿ ਸਾਰੇ ਤੁਸੀਂ ਇਹ ਜਿਹੜੀ ਹੈ ਨਾ ਇਹ ਕਿਤਾਬ ਤੇ ਹੋਰ ਕਿਤਾਬਾਂ ਉਹਨਾਂ ਦੀਆਂ ਜ਼ਰੂਰ ਲਓ ਤੇ ਕਲਿਆਣ ਸਿੰਘ ਦੀਆਂ ਬਾਕੀ ਕਿਤਾਬਾਂ ਨੇ ਜਿਨ੍ਹਾਂ ਬਾਰੇ ਮੈਂ ਗੱਲ ਕੀਤੀ ਸੀ ਤੇ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਸ਼ਾਹਮੁਖੀ ਚ ਲਿਖਿਆ ਉਹ ਪੜ ਕੇ ਸੁਣਾ ਦਿੰਨੀ ਆ ਮੈਂ ਸਟਾਰਟ ਕਰਨੀ ਆ ਥੋ ਤੇ ਇਹ ਜੀ ਲਿਖਿਆ ਗੁਰਮੁਖੀ ਉਸਤਾਦ ਐ ਵੀ ਕਾਇਦਾ ਹੈ ਤੇ ਐ ਵੀ ਗੁਰਮੁਖੀ ਉਸਤਾਦ ਇੱਕ ਹੋਰ ਕਾਇਦਾ ਹੈ ਉਹਨਾਂ ਦਾ ਪੰਜਾਬੀ ਕਾਇਦਾ ਫਿਰ ਇਹ ਜੀ ਗੁਰਮੁਖੀ ਅੱਖਰ ਐ ਤੇ ਤੁਸੀਂ ਪੜ ਸਕਦੇ ਹੋ ਗੁਰਮੁਖੀ ਚ ਲਿਖਿਆ ਹੈ ਗੁਰਮੁਖੀ ਅਲਫਾਬੈਟ ਐ ਬਾਲਾਂ ਵਾਸਤੇ ਕਾਇਦਾ ਉਹਨਾਂ ਦਾ ਫਿਰ ਇਹ ਉਹਨਾਂ ਦੀ ਕਿਤਾਬ ਹੈ ਸਿੱਖ ਕਲਚਰ ਦੁਬਾਰੇ ਚ ਫਿਰ ਐ ਕਿਤਾਬ ਹੈ ਜੀ ਗੁਰੂ ਨਾਨਕ ਜੀਵਨ ਤੇ ਫਲਸਫਾ ਫਿਰ ਇਹ ਉਹਨਾਂ ਨੇ ਕਿਤਾਬ ਲਿਖੀ ਹੈ ਸਿੱਖ ਫਲਸਫੀ ਤੇ ਅ ਤੇ ਫਿਰ ਇੱਕ ਹੋਰ ਕਿਤਾਬ ਹੈ ਉਹਨਾਂ ਦੀ ਨਾਨਕ ਹੋਸੀ ਵੀ ਸੱਚ ਠੀਕ ਹੈ ਜੀ ਫਿਰ ਥੱਲੇ ਆਣਿਆ ਤੇ ਇਹ ਆਈ ਥਿੰਕ ਬਾਲਾਂ ਵਾਸਤੇ ਅ سٹories ਨੇ ਕਾਨੀਆਂ ਨੇ ਡਾਕਟਰ ਮਸੀ ਦੀਆਂ ਕਹਾਣੀਆਂ ਹਾਂ ਇਹ ਤੇ ਮੈਨੂੰ ਲੈਣੀ ਹੈ ਅੱਛਾ ਫਿਰ ਹੈ ਜੀ ਮਿਰਜ਼ਾ ਸਾਹਿਬਾ ਠੀਕ ਹੈ ਜੀ ਫਿਰ ਐ ਅੱਗੇ ਟੁਰਨੇ ਆ ਤੇ ਐ ਮਹਿਕਾ ਦਸਿਰਨਾਵਾ ਦੁੱਖਾਂ ਦੇ ਗੂੜੇ ਤੇ ਐ એનર્ਜੀ ਸਾਰੀਆਂ ਉਹਨਾਂ ਦੀਆਂ ਕਿਤਾਬਾਂ